ਇਹ ਜਿਹੜਾ ਤੁਸੀਂ ਨਹਿਰ ਤੇ ਆਏ ਹੋ।
मेरा घर वाला फोन आया सवेरे, वो बंदे थे मेरे पे तीन दे दसने के लिए।
ਬੰਦੇ ਕਿਹੜੇ?
अपने काम करते हैं मेरे घर के।
ਪੁਰਾਣੀ ਦੁਸ਼ਮਣੀ?
नहीं, शादी में गए, शादी में से फिर से फोन पे दिएगी तो क्या कहते हैं कि फिर आए थे बात बताने के लिए।
ਤੇ ਨਾਮ ਕਰ ਵਾਲੇ?
जी।
ਰਵੀ, ਰਹਿਣ ਵਾਲੇ ਹੋ?
मेस गेट बस्ती के।
ਹੁਣ ਜੇ ਪ੍ਰਸ਼ਾਸਨ ਮੌਕੇ ਤੇ ਪੁਲਿਸ ਪਹੁੰਚੀ, ਇਹਨਾਂ ਦਾ ਕੀ ਹੈ?
ਸੁਰਜੀਤ ਰਾਮ ਜੀ।
ਵੀਰ, ਕੀ ਗੱਲ ਹੋਈ ਹੈ ਜੀ?
ਅਸੀਂ ਨਾਭੇ ਨੂੰ ਜਾ ਰਹੇ ਸੀ ਤਾਂ ਦੇਖੇ ਸੀ ਇਕੱਠ ਜਿਹਾ ਕਾਫੀ ਹੋਇਆ ਸੀ ਤੇ ਦੇਖਿਆ ਤਾਂ ਉਰੇ ਕਹਿ ਰਹੇ ਮਤਲਬ ਵੀ ਕੋਈ ਮੁੰਡਾ ਡੁੱਬ ਗਿਆ ਤੇ ਬਾਕੀ ਗੱਲਾਂ ਹੋ ਪਤਾ ਲੱਗ ਰਹੇ ਨੇ ਵੀ ਵੀ ਕਤਲ ਵਗੈਰਾ ਹੋਇਆ। ਬਾਕੀ ਪੁਲਿਸ ਤੇ ਆਈ ਤੇ ਪਤਾ ਲੱਗ ਜੂ ਵੀ ਕੀ ਹੋਇਆ। ਹਾਲੇ ਤਾਂ ਅਸੀਂ ਜਾ ਰਹੇ ਸੀ ਨਾਭੇ ਨੂੰ।
ਮਤਲਬ ਤੁਸੀਂ ਦੇਖ ਕੇ ਖੜ ਗਏ ਜੀ?
ਹਾਂ, ਦੇਖ ਕੇ ਬਸ।
ਕੀ ਗੱਲ ਹੋਈ ਹੈ ਜਿਹੜਾ ਅੱਜ ਤੁਸੀਂ ਰਹੇ ਹੋ?
ਉਹ ਤਾਂ ਗੱਲ ਐ ਹੋਈ ਆ ਜੀ, ਹੁਣ ਉਹ ਤੇ ਮੋਟਰਸਾਈਕਲ ਜੀ ਪੁਲ ਦੇ ਉੱਤੇ, ਗੱਡੀ ਵੀ ਖੜੀ ਸੀ ਠੇਕੇਦਾਰ ਠੇਕੇ ਦੇ ਦੇ ਨਾਲ ਕੰਮ ਕਰਦਾ ਸੀ। ਉਹ ਗਏ ਸੀਗੇ, ਸਾਰੇ ਖੜੇ ਸੀਗੇ ਜੀ। ਰਾਤ ਦੇ ਗਏ ਹੋਏ, ਸਵੇਰੇ ਹੁਣ ਵੀ ਆਏ ਜੀ, ਗਏ ਸੀ, ਪਤਾ ਹੀ ਗਏ ਜੀ। ਜੀ ਹਾਂ ਜੀ। ਉਹ ਮੋਟਰਸਾਈਕਲ ਦਾ ਜੀ ਵੀ ਲਾਏ ਨੇ। ਮੈਂ ਗੱਲ ਮੌਕੇ ਤੇ ਖੜਾ ਜੀ। ਹਾਂ ਜੀ, ਇਹ ਗੱਡੀ ਵੀ ਖੜੀ ਹੈ ਤਾਂ ਮੋਟਰਸਾਈਕਲ ਖੜੇ ਨੇ। ਇੱਕ ਨਾਲ ਦਾ ਬੰਦਾ ਜਿਹੜਾ ਸੀਗਾ ਜੀ, ਉਹ ਭੱਜ ਗਿਆ ਉਹਦੀ ਗੱਡ ਲਈ।
ਘਰੇ ਤੁਹਾਡੇ ਸੁਨੇਹਾ ਲੱਗ ਗਏ ਨੇ?
ਹਾਂ ਜੀ, ਜਾਂਦੇ ਨੇ।
ਰਹਿਣ ਵਾਲੇ ਨੂੰ?
ਉਹ ਪਤਾ ਨਹੀਂ ਕਿੱਥੇ ਦਾ ਕਿੱਥੇ ਦਾ। ਕੰਮ ਕਰਦੇ ਨੇ ਜੀ ਇਸ ਜੀ। ਮੈਂ ਮੁੰਡੇ ਦਾ ਰਵੀ ਜੀ।
ਉਹਨੂੰ ਜੀ।
ਉਹਨੂੰ ਕੀ ਗੱਲ ਹੋਈ ਅੱਜ ਉਰੇ?
ਗੱਲ ਇਹ ਹੈ ਵੀਰ ਜੀ, ਸਾਡਾ ਮੁੰਡਾ ਰਾਤ ਨੂੰ ਇਹਨਾਂ ਦੇ ਨਾਲ ਵਿਆਹ ਤੇ ਗਿਆ ਸੀਗਾ ਜੀ। ਵਿਆਹ ਤੋਂ ਗਿਆ, ਰਾਤ ਨੂੰ ਘਰ ਵਾਲੀ ਨੂੰ ਫੋਨ ਆਇਆ ਕਿ ਭਾਈ ਮੈਂ ਅਜੇ ਵਿਆਹ 'ਚ ਸਵੇਰੇ ਆਉਂਗਾ। ਸਵੇਰੇ ਸਾਨੂੰ ਸਾਡੇ ਖਬਰ ਘਰੇ ਖਬਰ ਆਈ ਆ ਕਿ ਤੁਹਾਡਾ ਮੁੰਡਾ ਭਾਈ ਨਹਿਰ 'ਚ ਅ, ਛਾਲ ਮਾਰ ਗਿਆ, ਲੇਕਿਨ ਸਾਨੂੰ ਉਮੀਦ ਆ ਛਾਲ ਨਹੀਂ ਮਾਰੀ ਜੀ ਉਹਨੇ, ਉਹਨੂੰ ਇਹਨਾਂ ਨੇ ਧੱਕਾ ਮਾਰਿਆ।
ਇਹਨਾਂ ਨੇ?
ਇਹਨਾਂ ਨੇ, ਜਿਹੜੇ ਇਹਦੇ ਨਾਲ ਸੀਗੇ ਮੁੰਡੇ ਜੀ, ਛੇ ਬੰਦੇ ਸੀਗੇ ਜੀ ਇਹ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਿਹੜਾ ਵੀ ਮੁੰਡਾ ਤੁਹਾਡਾ ਉਰੇ ਆਇਆ?
ਇਹ ਸਾਨੂੰ ਖਬਰ ਦੇਣ ਗਏ ਨੇ ਜੀ ਘਰੇ ਕਿ ਤੁਹਾਡਾ ਮੁੰਡਾ ਉੱਥੋਂ ਨਹਿਰ 'ਚੋਂ ਛਾਲ ਮਾਰ ਗਿਆ। ਜਦ ਅਸੀਂ ਉਰੇ ਆਏ, ਉਰੇ ਤੋਂ ਇਹ ਭੱਜ ਲਏ, ਇਹ ਭੱਜ ਗਏ। ਇਹਦਾ ਭੱਜਣ ਦਾ ਮਤਲਬ ਇਹ ਬਣਦਾ, ਇਹਨਾਂ ਮ- ਭੱਜਣ ਦਾ ਮਤਲਬ ਇਹ ਬਣਦਾ ਇਹ ਗੁਨਾਹਗਾਰ ਨੇ। ਭੱਜਣਾ ਨਹੀਂ ਸੀ, ਸਾਡੇ ਨਾਲ ਬੈਠ ਕੇ ਸਾਨੂੰ ਜਿਵੇਂ ਅਸੀਂ ਲੱਭ ਰਹੇ ਹਾਂ, ਸਾਡੇ ਨਾਲ ਲੱਭਾਉਂਦੇ, ਸਾਰਾ ਕੁਝ ਕਰਾਉਂਦੇ ਤਾਂ ਅਸੀਂ ਸੋਚਦੇ ਵੀ ਠੀਕ ਨੇ, ਲੇਕਿਨ ਜੇ ਭੱਜੇ ਤਾਂ ਗੁਨਾਹਗਾਰ ਨੇ ਇਹ। ਇਹਨਾਂ ਤੇ ਖਿੱਚ ਕੇ ਕਾਰਵਾਈ ਕਰੀ ਜਾਵੇ, ਇਹਨਾਂ ਨੂੰ ਫੜ ਕੇ ਥਾਣੇ 'ਚ ਲਿਆ ਕੇ ਪੁੱਛਤਾਛ ਕਰੀ ਜਾਵੇ ਚੰਗੀ ਤਰ੍ਹਾਂ।
ਇਹ ਕਿੱਥੇ ਰਹਿਣ ਵਾਲਾ ਸੀਗਾ ਮੁੰਡਾ ਜੀ?
ਇਹ ਮੈਸਗੇਟ ਰਾਮਨਗਰ ਪੁਰਬੀਆ ਬਸਤੀ ਦਾ ਸੀਗਾ ਜੀ, ਗਿਆਰਾਂ ਨੰਬਰ ਵਾਰਡ ਦਾ।
ਤੇ ਮੱਕੀ ਜਿਹੜੇ ਉਰੇ ਗੱਡੀ ਖੜੀ ਹੈ, ਗੱਡੀ ਕਿਹਦੀ ਆ ਉਹ?
ਇਹ ਗੱਡੀ ਇਹਨਾਂ ਦੇ ਠੇਕੇਦਾਰ ਦੇ ਜੀ, ਪਾਲ ਦੀ। ਉਹ ਠੇਕੇਦਾਰ ਨਾਲ ਸੀਗਾ ਇਹਨਾਂ ਦੇ। ਇਹਨਾਂ ਨੇ ਮਿਲ ਕੇ ਕੋਈ ਕੁਛ ਕਰਿਆ, ਇਹਨਾਂ ਨੇ ਨਹੀਂ ਸਾਨੂੰ ਦੱਸਦੇ ਸਾਰਾ ਕੁਛ ਤਾਂ ਉਹ ਫਿਰ ਠੀਕ ਰਹਿੰਦਾ। ਇਹਨਾਂ ਨੇ ਮਿਲ ਕੇ ਕੁਛ ਕਰਿਆ ਉਹਨਾਂ ਨਾਲ।
ਹੁਣ ਤੁਸੀਂ ਨਹਿਰ 'ਚ ਲੱਭੇ ਵੇ, ਕੋਈ ਪਤਾ ਲੱਗਿਆ ਕੁਛ?
ਅਸੀਂ ਬਥੇਰੀ ਕੋਸ਼ਿਸ਼ ਕਰੀ, ਸਾਨੂੰ ਮਿਲਿਆ ਨਹੀਂ ਜੀ ਕੁਛ ਵੀ।
ਹੁਣ ਪ੍ਰਸ਼ਾਸਨ ਪੁਲਿਸ ਮੌਕੇ ਤੇ ਪਹੁੰਚੀ ਹੈ?
ਅਸੀਂ ਪ- ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਗੋਤਾਖੋਰ ਬੁਲਾ ਕੇ ਸਾਡੇ ਲਾਸ਼ ਸਾਨੂੰ ਲੱਭ ਕੇ ਦਿੱਤੀ ਜਾਵੇ, ਫਿਰ ਅਸੀਂ ਉਹਦੀ ਡਾਕਟਰੀ ਮੁਆਇਨਾ ਜੋ ਵੀ ਆ, ਪੋਸਟਮਾਰਟਮ ਵਗੈਰਾ ਕਰਾ ਕੇ ਸਾਨੂੰ ਪਤਾ ਲੱਗੇ ਕੀ ਹਾਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬੰਦਿਆਂ ਤੇ, ਜਿਹੜੇ ਬੰਦਿਆਂ ਤੇ ਖਿੱਚ ਕੇ ਕਾਰਵਾਈ ਕਰੀ ਜਾਵੇ।
ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ।
ਸਰ ਜੀ, ਇਹੀ ਬੇਨਤੀ ਹੈ ਤੁਹਾਡੇ ਨਾਲ ਸਾਡੀ।
ਮਹਿੰਦਰ ਕੁਮਾਰ ਆ ਜੀ ਨਾਮ।
ਕੀ ਗੱਲ ਹੋਈ ਹੈ ਜੀ?
ਸਰ, ਸਾਡੇ ਘਰ ਦੇ ਸਾਹਮਣੇ ਮੁੰਡਾ ਰਹਿੰਦਾ ਸੀ ਰਵੀ, ਤੇ ਸਾਨੂੰ ਘਰੇ ਅੱਜ ਰੋਟੀ ਖਾਣ ਆਏ ਸੀਗੇ, ਤੇ ਜਦੋਂ ਸਾਨੂੰ ਲੱਗਿਆ ਕਿ ਹਾਦਸਾ ਹੋ ਗਿਆ, ਕਿ ਘਟਨਾ ਵਰਤ ਗਈ, ਤੇ ਅਸੀਂ ਨਹਿਰ ਤੇ ਉਰੇ ਉਰੇ ਆ ਕੇ ਦੇਖਿਆ ਜੀ ਤੇ ਕੁਛ ਇੱਕ ਗੱਡੀ ਖੜੀ ਸੀ ਦੀ, ਉਹ ਸਾਧਨ ਖੜੇ ਸੀ, ਬਾਕੀ ਬੰਦੇ ਉਰੇ ਤੋਂ ਭੱਜ ਗਏ, ਉਰੇ ਉਹਦੇ ਨਾਲ ਸੀਗੇ। ਤੇ ਉਰੇ ਮਤਲਬ ਸਾਰਾ ਲੱਗਿਆ ਵੀ ਰਵੀ ਦੀ ਉਰੇ ਡੈਥ ਹੋ ਚੁੱਕੀ, ਡੈੱਡ ਤੱਕ ਮਿਲੀ।
ਮਤਲਬ ਜੇ ਕੋਈ ਪਤਾ ਨਹੀਂ ਲੱਗਿਆ?
ਕੋਈ ਲੱਗ ਰਿਹਾ ਜੀ ਕਿ ਹਾਦਸਾ ਵਾਪਰਿਆ, ਕਿ ਕੀ ਕਾਰਨ ਹੈ।
ਪੁਲਿਸ ਪਹੁੰਚੇ ਮੌਕੇ ਤੇ ਇਹਨਾਂ ਦੇ?
ਪਰ ਬਾਕੀ ਪੁਲਿਸ ਐਸਐਚਓ ਸਾਹਿਬ ਪਹੁੰਚੇ ਨੇ ਜੀ, ਤੇ ਇਹਨਾਂ ਦੇ ਮੁਲਾਜ਼ਮ ਨਾਲ ਨੇ, ਇੱਕ ਸੌ ਬਾਰਾਂ ਨੰਬਰ ਗੱਡੀ ਵੀ ਇਹਨਾਂ ਦੇ ਨਾਲ, ਤੇ ਇਹ ਪੜਤਾਲ ਕਰ ਰਹੇ ਨੇ ਜੀ। ਤੇ ਗੱਡੀਆਂ ਜੋ ਸਾਧਨ ਸੀ ਉਹਨਾਂ ਦੇ, ਉਹ ਥਾਣੇ ਲਿਜਾਏ ਗਏ ਨੇ। ਬਣਦੀ ਕਾਰਵਾਈ ਰੇਡਾਂ ਰੂਡਾਂ ਕਰਨਗੇ ਜੀ ਉਹਨਾਂ ਦੇ ਬੰਦਿਆਂ ਤੇ, ਜਦੋਂ ਪੂਰਾ ਪਤਾ ਲੱਗ ਜੂ ਕਿੱਥੇ ਰਹਿੰਦੇ ਨੇ, ਕਿ ਉਹਨਾਂ ਦੀ ਰਿਹਾਇਸ਼ ਹੈ, ਕੌਣ। ਤੇ ਅਸੀਂ ਆਸ ਕਰਦੇ ਹਾਂ ਤੋਂ ਪੂਰੀ ਪੂਰੀ ਮਦਦ ਕਰ ਤੇ ਕਰ ਰਹੇ ਨੇ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੈਂ ਇਸ ਪੁਲ ਦੇ ਕੋਲੇ ਕਿਸੇ ਰਵੀ ਨਾਂ ਦੇ ਮੁੰਡੇ ਨੇ ਕੋਈ ਕਹਿੰਦੇ ਵੀ ਭਾਖੜਾ ਨਹਿਰ 'ਚ ਛਾਲ ਮਾਰੀ ਹੈ, ਡਿੱਗਿਆ, ਤੇ ਉਹਦੇ ਵਾਰਸਾਂ ਨੇ ਅੱਜ ਉਹ ਕੀਤਾ। ਬਾਕੀ ਦੇਖਦੇ ਹਾਂ, ਅਸੀਂ ਮੌਕੇ ਤੇ ਪਹੁੰਚੇ ਹਾਂ ਜੀ, ਜੋ ਕੁਝ ਕਹਿਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਕੀ ਗੱਲ
ਨਹੀਂ ਜੀ, ਜਸਟ ਪਹੁੰਚੇ ਹਾਂ ਜੀ, ਜੇ ਤੁਹਾਡੇ ਹੁਣੇ, ਹਾਂ, ਦੋ ਮਿੰਟ ਹੋਏ ਪਹੁੰਚੇ ਹਾਂ ਜੀ।
ਜੀ। ਠੀਕ।
Thank you.
Property बेचने और खरीदने के लिए संपर्क करें फेयर डील प्रॉपर्टीज।